ਮਿੱਤਰੋ ਸਤਿ ਸ਼੍ਰੀ ਅਕਾਲ, ਆਸ ਕਰਦਾ ਸਾਰੇ ਸੱਜਣ ਬੇਲੀ ਠੀਕ ਹੋਣਗੇ। ਤੇ ਮਿੱਤਰੋ ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਮੰਡੀ ਮੇ- ਮੰਡੀ ਤੇ ਮੇਲਾ ਘੋੜਿਆਂ ਦਾ। ਤੇ ਆ ਹੁਣ ਪਹੁੰਚਿਆ ਬਾਬਾ ਜੋਰੇ ਦੇ ਸਟੋਰੀ 'ਚ। ਇੱਥੇ ਬਾਬੇ ਨੇ ਬਹੁਤ ਵਧੀਆ ਮਾਹੌਲ ਸੀਗਾ ਤੇ ਢਾਡੀ ਜੱਥੇ ਲਾਏ ਹੋਏ ਸੀਗੇ, ਬੜਾ ਰੰਗਲ ਮੰਗਲ ਹੋਇਆ ਪਿਆ ਸੀ ਕੰਮ। ਬਹੁਤ ਵਧੀਆ ਮੰਡੀ 'ਚ ਯਾਰ ਜੀ ਲੱਗਿਆ। ਹਜੇ ਜਾਨਵਰ ਖਰ ਥੋੜ੍ਹੇ ਆਏ ਸੀ, ਆ ਗੇੜਾ ਗੂੜਾ ਦਿੱਤਾ ਸੀ। ਆ ਬੈਡ ਸਟੱਡ ਫਾਰਮ ਵਾਲਿਆਂ ਦੇ ਵੀ ਆਏ ਸੀਗੇ, ਮਹੰਤ ਘੋੜਾ ਤੇ ਕਾਰਲੋਸ ਘੋੜਾ ਪਹੁੰਚੇ ਸੀ ਇਹਨਾਂ ਦੇ, ਹਜੇ ਗੱਡੀ 'ਚ ਤੀ ਲਾਉਣੇ ਸੀ ਇਹਨਾਂ ਨੇ। ਤੇ ਫਿਰ ਅਸੀਂ ਮੇਲਾ ਦੇਖਿਆ, ਫਿਰ ਉਹ ਬਾਈ ਨੂੰ ਮਿਲੇ ਸੀ। ਤੇ ਆਹ ਘੋੜਾ ਘੱਲਾਂ ਵਾਲੇ ਚੇਤਕ ਦਾ ਬੱਚਾ ਹੈਗਾ। ਤੇ ਤੇ ਬਾਈ ਕਹਿੰਦੇ ਵੀ ਅਸੀਂ ਛੱਡਦੇ ਨਹੀਂ ਹੈਗੇ ਇਹਨੂੰ, ਘੱਟ ਹੀ ਛੱਡਿਆ, ਪੰਜ ਸੱਤ ਘੋੜੀਆਂ 'ਤੇ ਛੱਡਿਆ ਹੋਇਆ ਹੈਗਾ। ਤੇ ਉਮਰ ਇਹਦੀ ਕਹਿੰਦੇ ਸਾਨੂੰ ਅਠਾਰਾਂ ਸਾਲ ਹੋ ਗਈ ਕਹਿੰਦੇ ਬਾਈ ਕਹਿੰਦੇ। ਤੇ ਆਹ ਬਾਈਆਂ ਕੋਲੇ ਖੜ੍ਹ ਗਏ ਅਸੀਂ, ਫਿਰ ਇਹਨਾਂ ਨੂੰ ਪੁੱਛਣ ਲੱਗ ਗਏ ਵੀ ਤੁਹਾਡੇ ਕੋਲੇ ਕੋਈ ਨੌਕਰੀ ਨਾਕਰੀ ਘੋੜੀ ਹੈਗੀ ਆ ਬਸ਼ੇਰੀ? ਇਹ ਬਾਈ ਕਹਿੰਦਾ ਨਾ ਬਸ਼ੇਰੀ ਨੌਕਰੀ ਨਹੀਂ ਹੈਗੀ। ਤੇ ਫਿਰ ਅਸੀਂ ਬਾਈ ਨਾਲ ਗੱਲਾਂ ਕਰੀਏ ਹੋਰ ਜਾਨਵਰਾਂ ਬਾਰੇ। ਬਾਈ ਕਹਿੰਦਾ ਐਤਕੀ ਮੇਲਾ ਵਧੀਆ ਭਰੂਗਾ। ਮੈਂ ਕਿਹਾ ਹਾਂ ਬਾਈ, ਲੱਗਦਾ ਵੀ ਲੋਕਾਂ ਦਾ ਉਤਸ਼ਾਹ ਜ਼ਿਆਦਾ ਹੈਗਾ ਅਤੇ ਮੇਲਾ ਵਧੀਆ ਭਰੂਗਾ। ਫਿਰ ਅਸੀਂ ਮਿੱਤਰੋ ਆਹ ਕੁੱਤਾ ਦੀਆ, ਇਹ ਬਾਈ ਆਪਾਂ ਨੂੰ ਫੇਸਬੁੱਕ 'ਤੇ ਜਾਣਦਾ ਸੀਗਾ, ਇਹਨੂੰ ਮਿਲੇ ਸੀ। ਇਹ ਬਾਈ ਕਹਿੰਦਾ ਮੈਂ ਮੈਸੇਜ ਕਰਿਆ ਸੀ, ਫਿਰ ਮੈਂ ਵੀ ਪਛਾਣ ਗਿਆ, ਮੈਂ ਹਾਂ ਬਾਈ ਠੀਕ ਆ। ਅਤੇ ਆਹ ਇਹਨਾਂ ਕੋਲੇ ਪਤਾ ਨਹੀਂ ਕਿਹੜਾ ਕੁੱਤਾ ਯਾਰ, ਨਾਂ ਜਿਹਾ ਲਿੱਤਾ ਯਾਰ, ਮੈਂ ਨਾਂ ਜਿਹਾ ਭੁੱਲ ਗਿਆ, ਪਤਾ ਨਹੀਂ ਕੀ ਸੀਗਾ। ਫਿਰ ਆਹ ਆਹ ਘੋੜਾ ਖੜ੍ਹਾ, ਵੀਡੀਓ ਨਹੀਂ ਬਣੀ ਵਿੱਚ, ਇਹ ਪੋਰਸ ਘੋੜਾ ਹੈਗਾ। ਅਤੇ ਇਹ ਬਾਈ ਨਾਲ ਗੱਲਬਾਤ ਕਰੀ ਗਏ ਅਸੀਂ। ਅਤੇ ਆਪਾਂ ਵੀ ਘੋੜੀ ਘੋੜੀ ਭਰਾਉਣੀ ਹੈਗੀ। ਘੋੜੀ ਮੁੜ ਕੇ ਬਸ਼ੇਰੇ ਤੋਂ ਬਾਅਦ ਘੋੜੀ ਭਰਾਈ ਨਹੀਂ ਗਈ, ਬਸ ਹੁਣ ਦੇਖਾਂਗੇ ਭਰਾਵਾਂਗੇ ਘੋੜੀ। ਅਤੇ ਬਾਈ ਨਾਲ ਗੱਲਾਂ ਕਰੀ ਗਏ ਅਸੀਂ। ਉਦੋਂ ਬਾਅਦ ਗੇੜਾ ਦਿੱਤਾ, ਫਿਰ ਅਸੀਂ ਫਿਰ ਅਸੀਂ ਆਹ ਖੜ੍ਹੇ ਹਾਂ, ਜਾਨਵਰ ਦੇਖੋ। ਹੈਂ ਜੀਅ ਲੱਗਿਆ ਯਾਰ ਪੂਰਾ ਮੰਡੀ 'ਚ, ਹੈਂ ਪੂਰਾ ਇਹ ਤਾਂ ਵਧੀਆ ਭਰੀ ਆ ਮੰਡੀ, ਐਂ ਨਹੀਂ ਹੈਗੀ ਗੱਲ। ਅਤੇ ਕੱਲ੍ਹ ਨੂੰ ਤਾਂ ਜਮਾਂ ਪੂਰਾ ਫੁੱਲ ਇਕੱਠ ਹੀ ਹੋ ਜਾਣਾ, ਮੰਨ ਕੇ ਚੱਲੋ। ਸੱਤ ਅੱਠ ਨੌ ਦਸ, ਇਹ ਤਿੰਨੇ ਚਾਰੇ ਦਿਨ ਨਾ ਪੂਰਾ ਐਂ ਫੁੱਲ ਇਕੱਠ ਰਹੂਗਾ। ਅਤੇ ਸਾਰੇ ਸੱਜਣ ਬੇਲੀ ਪਹੁੰਚੋ ਮੰਡੀ 'ਚ ਜਾ ਕੇ ਤਾਂ ਯਾਰ ਰੂਹ ਖਿੜਦੀ ਆ। ਅਤੇ ਆਹ ਦੇਖੋ ਬਾਈਆਂ ਨੇ ਵਧੀਆ ਸਿਸਟਮ ਕਰਿਆ ਹੋਇਆ। ਅਸਲ ਜਾਨਵਰ ਐਂ ਖੁੱਲ੍ਹਾ ਹੋਵੇ ਨਾ ਜੀ, ਫੇਰ ਹੀ ਆਪਦੇ ਆਪ ਨੂੰ ਪੇਸ਼ ਕਰ ਸਕਦਾ ਗਾ। ਬੰਨ੍ਹਿਆ ਜਾਨਵਰ ਉਹਨਾਂ ਨਹੀਂ ਆਪਦੇ ਆਪ ਨੂੰ ਦਿਖਾ ਸਕਦਾ। ਅਤੇ ਦੇਖੋ ਵਧੀਆ ਅੱਜ ਧੁੱਪ ਜਿਹੀ ਵੀ ਨਿਕਲੀ ਸੀ, ਵਧੀਆ ਬਣਿਆ ਹੋਇਆ ਸੀ ਸਰੀਰ ਵੀ ਵਧੀਆ ਸੀਗੇ ਅਤੇ ਬਾਕੀ ਜੀਅ ਵੀ ਲੱਗਦਾ ਸੀ ਮੰਡੀ 'ਚ ਯਾਰ। ਅਤੇ ਬਾਈਆਂ ਨੇ ਘੋੜਿਆਂ ਵਾਲਿਆਂ ਨੇ ਬਹੁਤ ਸਤਿਕਾਰ ਦਿੱਤਾ ਯਾਰ, ਹਰੇਕ ਬੰਦੇ ਨੇ ਵਿਚਾਰੇ ਨੇ ਵਧੀਆ ਇੱਜ਼ਤ ਮਾਣ ਦਿੱਤਾ, ਚਾਹ ਪਾਣੀ ਪਿਆਇਆ। ਅਤੇ ਫਿਰ ਅਸੀਂ ਗੇੜਾ ਦਿੱਤਾ। ਆਹ ਦੇਖੋ ਇੱਥੇ ਘੋੜਿਆਂ ਦਾ ਜਾਨਵਰਾਂ ਦਾ ਸਾਰਾ ਸਮਾਨ ਮਿਲਦਾ ਗਾ, ਗਾਨੀ ਗੁਨੀ ਘੁੰਗਰੂ ਏ ਟੂ ਜ਼ੈਡ, ਕਾਠੀ ਘੋੜਿਆਂ ਦੀ ਹੈ ਨਾ, ਕੁਛ ਮਰਜ਼ੀ ਲੈ ਲਓ, ਧਨੌਲੇ ਦੇ ਨੇ ਬਾਈ। ਅਤੇ ਇਹਦਾ ਇੱਥੇ ਗੇੜਾ ਦਿੱਤਾ, ਫਿਰ ਅਸੀਂ ਉਦੋਂ ਬਾਅਦ ਫੇਰ ਚੱਲੀ ਗਏ ਅੱਗੇ ਅਸੀਂ ਦੇਖ ਕੇ ਗੇੜਾ। ਆਹ ਮੇਰਾ ਪਾਪਾ ਜਵਾਕ ਜੀ ਨਾਲ ਖੇਡੀ ਜਾਂਦਾ ਸੀਗਾ ਅਤੇ ਇਹਦੀ ਵੀਡੀਓ ਜਿਹੀ ਬਣਾਉਣ ਲੱਗ ਗਏ ਸੀ ਮਾੜੀ ਜਿਹੀ।
ਤੇ ਉਦੋਂ ਬਾਅਦ ਅਸੀਂ ਤੁਰ ਪਏ ਗਾਹਾਂ ਨੂੰ ਵੀ ਦੇਖਦੇ ਹੈਗੇ। ਤੇ ਉਹ ਦੇਖੋ ਕਿੰਨੇ ਸ- ਸੋਹਣੇ ਸੋਹਣੇ ਤੇ ਇੱਧਰੋਂ ਨਿਹੰਗ ਸਿੰਘ ਆਉਂਦੇ ਨੇ, ਜੈਕਾਰੇ ਲਾਉਂਦੇ ਆਉਂਦੇ ਸੀ ਨਿਹੰਗ ਸਿੰਘ। ਬਹੁਤ ਵਧੀਆ ਲੱਗਿਆ ਯਾਰ, ਫਿਰ ਮੈਂ ਵੀਡੀਓ ਬਣਾਈ ਇਹਨਾਂ ਦੀ। ਆਹ ਦੇਖੋ ਘੋੜੀ ਤੇ ਆਹ ਬਾਈ ਧਾਲੀਵਾਲ ਦਾ ਸਟੱਡ, ਆਹ ਸਟੱਡ ਫਾਰਮ ਆ ਗਿਆ। ਮਨ ਸਟੋਰੀ ਸੀਗੀ ਜਿਹੜੇ ਤੋਂ ਆਪਾਂ ਨੇ ਘੋੜਾ ਘੋੜੀ ਭਰਾਈ ਸੀ ਆਪਣੀ। ਆਹ ਨਾਲ ਜਵਾਕ ਜਿਹਾ ਤੁਰਿਆ ਜਾਂਦਾ ਮੇਰੇ ਗਿਆ ਤੀ ਨਾਲ, ਅੱਜ ਸਕੂਲੋਂ ਛੁੱਟੀ ਲੈ ਲਈ। ਦੇਖੋ ਯਾਰ, ਅੱਜ ਜਵਾਕ ਜੇ ਵੀ ਸਕੂਲੋਂ ਸਕੂਲੋਂ ਬੰਕ ਮਾਰ ਕੇ ਇੱਥੇ ਘੋੜੀ ਦੇਖਣ ਆਏ, ਘੋੜੇ ਦੇਖਣ ਆਏ। ਆ ਮੇਰਾ ਪਾਪਾ ਵੀ ਗਿਆ ਸੀ ਨਾਲ ਸਾਡੇ, ਇੱਕ ਬਾਈ ਹੋਰ ਗਿਆ, ਦੋ ਬਾਈ ਹੋਰ ਗਏ ਸੀ, ਚਾਰ ਜਣੇ ਗਏ ਸੀ ਅਸੀਂ, ਇੱਕ ਜਵਾਕ ਜਿਹਾ ਸੀ, ਪੰਜ ਸੀ। ਤੇ ਮੇਰੇ ਪਿਓ ਨੂੰ ਵੀ ਯਾਰ ਬੜਾ ਸ਼ੌਂਕ ਆ ਘੋੜਿਆਂ ਦਾ। ਤੁਰੇ ਫਿਰੇ ਮੰਡੀ 'ਚ ਦੇਖੋ ਤੁਸੀਂ ਯਾਰ, ਦੇਖੋ ਮਾਹੌਲ ਪੂਰਾ ਐਂ ਜੀਅ ਲੱਗਦਾ ਸੀ ਯਾਰ, ਪੂਰਾ ਫੁੱਲ ਮਨ ਖੁਸ਼ ਹੋਇਆ ਬਾਬੇ। ਤੇ ਸਾਰੇ ਜਾਇਓ ਮੰਡੀ 'ਚ, ਮੈਂ ਆਸ ਕਰਦਾ ਸਾਰੇ ਬਾਈ ਜਾਣਗੇ। ਤੇ ਫਿਰ ਮੈਨੂੰ ਦੱਸੋ ਯਾਰ ਵੀ ਕਿਹੜੇ ਕਿਹੜੇ ਗਏ ਨੇਗੇ। ਠੀਕ ਆ, ਆਏ ਆ ਫਿਰਦੇ ਅਸੀਂ, ਜੀ ਲੱਗਿਆ ਗੱਲਾਂ ਇਹ ਕਹਿੰਦੇ ਸੀਗੇ, ਮੈਂ ਕਿਹਾ ਯਾਰ ਵੀਡੀਓ ਤਾਂ ਬਿਨਾਂ ਮੰਡੀ ਦੇਖਣ ਦਾ ਵੱਧ ਨਜ਼ਾਰਾ ਹੁੰਦਾ ਗਾ। ਤੇ ਉਹ ਕਹਿੰਦਾ ਕਹਿੰਦਾ ਆਪਾਂ ਫਿਰ ਦਰਸ਼ਕਾਂ ਨੂੰ ਵੀ ਦਿਖਾਉਣੀ ਆ ਨਾ ਨਾਲ ਨਾਲ। ਵੀਡੀਓ ਬਣਾਉਣਾ ਥੋੜ੍ਹਾ ਜਿਹਾ ਹੈਗਾ ਤਾਂ ਯਾਰ ਕੰਮ ਜਿਹਾ ਔਖਾ ਗਾ, ਸੰਗ ਜਿਹੀ ਲੱਗਦੀ ਰਹਿੰਦੀ ਹੈ ਨਾ। ਫਿਰ ਵੀ ਯਾਰ ਅਗਲਾ ਕਹਿੰਦਾ ਹੈ ਨਾ ਕੀ ਭਾਵੇਂ ਕੰਮ ਕਰੀ ਜਾਂਦੇ ਨੇ, ਚਾਹੇ ਕਿਵੇਂ ਹੀ ਆ ਯਾਰ ਬਾਈ। ਆਹ ਉਹ ਯੂਪੀ ਜਾਪੀ ਵਾਲਿਆਂ ਦੇ ਸੀਗੇ ਜਿਹੜੇ ਆ ਜਾਨਵਰ ਖੜ੍ਹੇ ਜਿੱਧਰ। ਦੇਖੋ ਵਿਆਹ ਵਾਲੇ ਵਾਂਗੂ ਟੈਂਟ ਵਾਂਗੂ ਸ਼ਿੰਗਾਰਿਆ ਪਿਆ ਹੈਗਾ ਜਮਾਂ ਐਂ। ਦੇਖੋ ਜਿੱਥੇ ਘੋੜੇ ਬੰਨਣੇ ਨੇ, ਘੋੜੇ ਡਿਸਪਲੇ ਕਰਨੇ ਨੇ, ਉਹ ਐਂ ਟੈਂਟ ਪੂਰੇ ਸੋਹਣੇ ਟੈਂਟ ਲਾਏ ਹੋਏ ਨੇ ਯਾਰ। ਮੈਂ ਕਹਿੰਦਾ ਹਰੇਕ ਸਟੋਰੀ ਵਾਲੇ ਦਾ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਇਆ ਖਰਚਾ ਆਉਂਦਾ ਹੋਊ ਯਾਰ, ਬਾਕੀ ਕਨਫਰਮ ਨਹੀਂ ਹੈਗਾ ਇੰਨਾ ਆਪਾਂ ਨੂੰ ਤਾਂ, ਆਪਾਂ ਤਾਂ ਕਿਹੜਾ ਸਟੋਰੀ ਲਾਈ ਹੈ ਕਦੇ। ਨੌਕਰੀ ਬਸ਼ੇਰੀ ਦਿੱਤੀ ਮੈਨੂੰ ਲੱਗਦਾ, ਬਸ਼ੇਰੀ ਸੀ ਸ਼ਾਇਦ, ਪਤਾ ਨਹੀਂ ਬਸ਼ੇਰਾ ਦੀ ਯਾਰ, ਮੈਂ ਤਾਂ ਭੁੱਲ ਗਿਆ ਇੱਕਦਮ, ਪੁੱਛਿਆ ਜ਼ਰੂਰ ਸੀਗਾ। ਦੇਖੋ ਚੰਬੇ ਚੰਬੀ ਘੋੜੀ ਸੀਗੀ, ਉਹਦੇ ਮਗਰ ਦਿੱਤੀ ਤੀ, ਬਸ਼ੇਰੀ ਆ ਸ਼ਾਇਦ ਮੈਨੂੰ ਲੱਗਦਾ ਯਾਰ। ਦੇਖੋ ਵਾਹਿਗੁਰੂ ਕਿਰਪਾ ਕਰੇ ਮਹਾਰਾਜ ਸਾਰਿਆਂ ਨੂੰ ਘੋੜੇ ਘੋੜੀਆਂ ਦਵਾਵੇ। ਦੇਖੋ ਬਹੁਤ ਖੁੱਲ੍ਹਾ ਮਾਹੌਲ ਤੀ ਯਾਰ, ਐ ਨਹੀਂ ਹੈਗਾ ਮਨ ਵੀ ਵਿੱਚ ਜੇ ਵੱਜਦੇ ਫਿਰਨਗੇ ਜਾਨਵਰ। ਪੂਰੇ ਵਧੀਆ ਆਨੰਦ ਮੰਗਲ ਸੀਗਾ ਕੰਮ। ਜਵਾਕ ਜਾਨੀ ਬਈ ਥੱਕਿਆ ਜਮਾ, ਮਾੜੀ ਜਿਹੀ ਖਵਾ ਦੀ ਯਾਰ, ਨਾਲ ਹੀ ਭੱਜਿਆ ਫਿਰਿਆ ਕਰੇ, ਫਿਰ ਮੂਹਰੇ ਭੱਜਿਆ ਕਰੇ ਸਮਾਂ ਦੀ ਐਂ ਲੱਗਿਆ ਕਰੇ ਵੀ ਕਈ ਵਾਰੀ ਯਾਰ ਜਾਨਵਰਾਂ ਦਾ ਪਤਾ ਨਹੀਂ ਹੁੰਦਾ ਨਾ, ਪਰ ਨਾ।
ਦੇਖੋ ਆਹ ਬਾਈਆਂ ਦੇ ਜਾਨਵਰ ਬੰਨੇ ਹੋਏ ਸੀਗੇ। ਇਹ ਬਾਈ ਤਲਵੰਡੀ ਦੀ ਸੀ ਖਾਸ। ਆਹ ਦੇਖੋ ਇੱਥੇ ਘੋੜਿਆਂ ਦੇ ਉਹ ਕਰੀ ਜਾਂਦੇ ਸੀਗੇ, ਪੈਰ ਪੂਰ ਬਣਾਈ ਜਾਂਦੇ ਸੀਗੇ। ਸਾਰਾ ਕੰਮ ਹੁੰਦਾ ਯਾਰ, ਘੋੜੀ ਭਰਾਉਣੀ ਵੀ ਹੁੰਦੀ ਹੈ ਕਿਸੇ ਨੇ ਹੈ ਨਾ, ਜਾਂ ਕੋਈ ਕੋਈ ਪੈ ਪੈਰਾਂ ਦਾ ਹੈ ਨਾ, ਇੱਥੇ ਸਾਰੇ ਸਾਰਾ ਕੁਛ ਹੀ ਹੋ ਜਾਂਦਾ ਮੇਲਿਆਂ 'ਤੇ। ਸਪੈਸ਼ਲ ਸੱਦਣ ਦੀ ਲੋੜ ਨਹੀਂ ਹੈਗੀ, ਮੈਂ ਜਾਨਵਰ ਜਦੋਂ ਉਰੇ ਲੈ ਕੇ ਆਉਂਦਾ ਬੰਦਾ ਉਹਦੀ ਸਾਰਾ ਕੁਛ ਕਰਾ ਦਿੰਦਾ। ਦੇਖੋ ਜਵਾਕ ਜੀ ਨੂੰ ਮੈਂ ਗੋਦੀ ਚੱਕਿਆ ਫਿਰ ਹੈ ਨਾ, ਕਹਿੰਦਾ ਡੈਡੀ ਮੈਨੂੰ ਗੋਦੀ। ਅਤੇ ਆਹ ਘੋੜਾ ਸੀ ਬਾਈ ਕਾਲੇ ਵਾਲੀ ਮੰਡੀ ਤੋਂ ਆਏ ਸੀਗੇ ਬਾਈ ਇਹ, ਕਾਲੇ ਵਾਲੀ ਤੋਂ ਹਰਿਆਣੇ 'ਚੋਂ। ਬਹੁਤ ਸੋਹਣਾ ਘੋੜਾ ਸੀ ਯਾਰ ਇਹ, ਮਨ ਨੂੰ ਛੂਹ ਗਿਆ ਜਮਾਂ। ਇਹਦੀ ਹਾਈਟ ਵੀ ਮੈਨੂੰ ਲੱਗਦਾ ਅਠਾਹਠ ਇੰਚ ਦੱਸੀ ਦੀ ਬਾਈ ਨੇ। ਅਤੇ ਨਾ ਯਾਰ ਇਹਦਾ ਪਤਾ ਨਹੀਂ ਕੀ ਦੱਸਿਆ ਸੀਗਾ। ਚਲੋ ਘੋੜਾ ਬਹੁਤ ਸੋਹਣਾ ਸੀ ਯਾਰ। ਅਸਲ ਬਾਬੇ ਇਹ ਚੀਜ਼ਾਂ ਨਾ ਮਿਹਨਤ ਬਹੁਤ ਭਾਲਦੀਆਂ ਨੇ ਯਾਰ, ਸਹੀ ਗੱਲ ਦੱਸਾਂ ਤੁਹਾਨੂੰ, ਬਾਹਲੀ ਮਿਹਨਤ ਨਾਲ ਤਿਆਰ ਹੁੰਦੀਆਂ ਨੇਗੀਆਂ। ਇਹ ਵੱਡੇ ਘੋੜੇ ਮਿਲਣੇ ਹੈ ਨਾ, ਇਹ ਹਰੇਕ ਦੇ ਵੱਸ ਦੀ ਗੱਲ ਨਹੀਂ। ਹੁਣ ਆਪਣੇ ਕੋਲੇ ਹੈਗਾ ਵਛੇਰਾ ਜਿਹਾ ਨਾ, ਛੋਟਾ ਜਿਹਾ ਟੱਟੂਆ ਜਿਹਾ, ਇਹਨੂੰ ਹੁਣ ਸਾਂਭਾਂਗੇ, ਇਹ ਤਿੰਨ ਤਿੰਨ ਸਾਲ ਇਹ ਪੂਰਾ ਐਂ ਰੱਖਣਾ ਪਊਗਾ ਜਮਾਂ ਫੁੱਲਾਂ ਵਾਂਗੂ, ਫੇਰ ਜਾ ਕੇ ਕਿਤੇ ਸੋਹਣਾ ਬਣੂ ਹੈ ਨਾ। ਇਹ ਘੋੜਿਆਂ ਵਾਲਿਆਂ ਦਾ ਸਬਰ ਹੁੰਦਾ ਇੱਕ ਬਾਈ ਯਾਰ, ਬਹੁਤ ਵੱਡੇ ਸਬਰ ਦੇ ਹੁੰਦੇ ਨੇ। ਬਾਈ ਨਾਲ ਗੱਲਬਾਤ ਕਰੀ, ਬਹੁਤ ਵਧੀਆ ਲੱਗਿਆ ਯਾਰ ਗੱਲ ਕਰਕੇ। ਬਾਈ ਨੇ ਦੱਸਿਆ ਸਾਰੀ ਇਹਦੀ ਹਿਸਟਰੀ। ਇਹ ਸਮੁੰਦਰ ਲਾਈਨ 'ਚ ਹੀ ਆ ਗਿਆ, ਮਨ ਸਮੁੰਦਰ ਦਾ ਪੋਤਾ ਸੀ ਇਹ ਘੋੜਾ। ਸਮੁੰਦਰ ਦਾ ਤੁਹਾਨੂੰ ਪਤਾ ਹੀ ਹੈ ਯਾਰ, ਲੈਜੈਂਡ ਘੋੜਾ ਹੈ ਨਾ। ਉਹ ਬਾਈ ਭਲਵਾਨਾਂ ਕੋਲ ਹੈਗਾ ਕੋਟ ਅਬਲੂ, ਅਬਲੂ ਕੋਟਲੀ। ਬਹੁਤ ਵਧੀਆ ਬੰਦੇ ਨੇ ਉਹ ਵੀ ਯਾਰ ਵਿਚਾਰੇ, ਹੁੰਦੀ ਰਹਿੰਦੀ ਹੈ ਗੱਲ ਉਹਨਾਂ ਨਾਲ ਕਈ ਵਾਰੀ। ਫਿਰ ਆ ਬਾਬੇ ਜੋਰੇ ਦੇ ਫਿਰ ਅਸੀਂ ਆਏ ਇੱਥੇ, ਇੱਥੇ ਢਾਡੀ ਜੱਥੇ ਲੱਗੇ ਹੋਏ ਸੀਗੇ, ਐ ਆਨੰਦ ਮੰਗਲ ਦੀ ਕੰਮ ਦੇਖੋ ਆਈ ਜਾਂਦੀਆਂ ਸੀ ਘੋੜੇ ਘੋੜੀਆਂ ਟਰਾਲੀਆਂ 'ਚ, ਅਤੇ ਕੰਟੇਨਰ ਜਿਹੇ ਲਿਆਉਂਦੇ ਸੀ। ਆਹ ਦੇਖ ਵਿੱਚ ਵਿੱਚ ਸ਼ੌਂਕੀ ਬੰਦੇ ਘੋੜੀਆਂ 'ਤੇ ਗੇੜੇ ਵੀ ਦਿੰਦੇ ਫਿਰਦੇ ਸੀ। ਫਿਰ ਆ ਅਸੀਂ ਦਿਨੇ ਚਾਰੇ ਤੁਰੇ ਜਾਂਦੇ ਹੈਗੇ, ਅਤੇ ਇੱਕ ਬਾਈ ਸਾਡਾ ਵਿੱਚ ਹੈ ਨਹੀਂ ਜਿਹੜੇ ਨੇ ਵੀਡੀਓ ਬਣਾਈ ਹੈਗੀ, ਉਹ ਪਿੱਛੇ ਤੀ। ਅਤੇ ਮੇਲੇ ਦਾ ਆਨੰਦ ਪੂਰਾ ਸੋਹਣਾ ਮਾਣਿਆ ਯਾਰ, ਮੰਨ ਕੇ ਚਲੋ ਪੂਰੀ ਖੁਸ਼ੀ ਹੋਈ ਯਾਰ ਮਨ ਨੂੰ। ਜਿਵੇਂ ਗਏ ਸੀ ਨਾ ਆਪਾਂ ਵੀ ਯਾਰ ਕਈ ਵਾਰੀ ਜਾਨਵਰ ਘੱਟ ਹੋਣਗੇ, ਨਹੀਂ ਪਰ ਜਾਨਵਰ ਘੱਟ ਵੀ ਨਹੀਂ ਸੀ ਅਤੇ ਊਂ ਵੀ ਨਜ਼ਾਰਾ ਆਇਆ ਯਾਰ। ਅਤੇ ਆਹ ਫਿਰ ਸਾਡਾ ਵੇਰਕਾ 'ਚ ਮੈਂ ਦੁੱਧ ਪਾਉਣਾ ਜਿਹੜਾ ਉਹ ਸਰ ਸੀਗਾ, ਉਹ ਮਿਲਿਆ, ਬਹੁਤ ਚੰਗਾ ਲੱਗਿਆ ਇਹਨਾਂ ਨੂੰ ਮਿਲ ਕੇ, ਬਹੁਤ ਨੇਕ ਦਿਲ ਬੰਦੇ ਨੇਗੇ। ਅਤੇ ਇਹ ਵੀ ਆ ਢਾਡੀ ਵਾਰਾਂ ਲਾਉਂਦੇ ਨੇਗੇ, ਇਹਨਾਂ ਨੂੰ ਸ਼ੌਂਕ ਹੀ ਹੈ ਇੱਕ ਨਾ, ਕੋਈ ਪੈਸੇ ਤੱਕ ਮਤਲਬ ਨਹੀਂ ਹੈਗਾ ਇਹਨਾਂ ਨੂੰ, ਇਹਨਾਂ ਨੂੰ ਇੱਕ ਸ਼ੌਂਕ ਹੀ ਹੈ ਵੀ ਐਂ ਉਹ ਕਰਨ ਦਾ, ਆਹ ਢਾਡੀ ਵਾਰਾਂ ਲਾਉਣ ਦਾ। ਇਹ ਵੀ ਤਲਵੰਡੀ ਦੀ ਨੇ ਇੱਥੇ ਦੀ, ਬਹੁਤ ਨੇਕ ਇਨਸਾਨ ਨੇਗੇ, ਬਹੁਤ ਵਧੀਆ ਲੱਗਿਆ ਮਿਲ ਕੇ ਇਹਨਾਂ ਨੂੰ। ਫਿਰ ਆਹ ਘੋੜਾ ਦੇਖੋ ਸੈੱਟ ਕਰੀ ਜਾਂਦੇ ਡਿਸਪਲੇ ਵਾਸਤੇ। ਅਤੇ ਇੱਕ ਬਾਈ ਜਿਹੜਾ ਬਾਈ ਫੇਸਬੁੱਕ 'ਤੇ ਜਾਂ ਯੂਟਿਊਬ 'ਤੇ ਦੇਖ ਲਿਆ, ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰਿਓ ਯਾਰ, ਸ਼ੇਅਰ।